ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਿਰ ਪਰਉਪਕਾਰ ਵੇਖੋ, ਪਤਾ ਲੱਗਿਆ ਵੀ ਗੋਬਿੰਦ ਰਾਏ ਜੀ ਦਾ ਘਰ ਦੇ ਵਿੱਚ ਪ੍ਰਕਾਸ਼ ਬੱਚੇ ਦਾ ਹੋਇਆ ਹੈ। ਸੁਨੇਹਾ ਗਿਆ, ਮਹਾਰਾਜ ਜੀ ਨੇ ਆਪ ਫਿਰ ਸੁਨੇਹਾ ਭੇਜਿਆ ਵੀ ਨਾਂ ਗੋਬਿੰਦ ਰਾਏ ਰੱਖਣਾ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾਂ ਰੱਖਿਆ ਖੁਦ। ਆ ਵੀ ਸਕਦੇ ਸੀ ਪਰ ਨਹੀਂ। ਚਲੋ ਭਾਵ ਲੱਭੀਏ ਕਿਉਂਕਿ ਇਤਿਹਾਸ ਉਹੀ ਰਹਿਣਾ ਹੈ। ਜਦੋਂ ਗੋਬਿੰਦ ਰਾਏ ਜੀ ਪਟਨੇ ਦੀ ਧਰਤੀ ਤੇ ਲਗਭਗ ਪੰਜ ਜਾਂ ਛੇ ਸਾਲ ਰਹਿੰਦੇ ਨੇ ਪਟਨਾ ਸਾਹਿਬ, ਪੰਜ ਸਾਲ ਦੀ ਉਮਰ ਹੋ ਗਈ ਹੈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਤੋਂ ਜਾ ਬਾਅਦ ਵਿੱਚ ਪਟਨੇ ਆਉਂਦੇ ਹੈ। ਉਦੋਂ ਪਹਿਲਾ ਮਿਲਾਪ ਜਦੋਂ ਹੁੰਦਾ ਨਾ, ਗੋਬਿੰਦ ਰਾਏ ਜੀ ਦੀ ਤਿੰਨ ਸਾਲ ਦੀ ਉਮਰ ਹੋ ਗਈ। ਤਿੰਨ ਸਾਲ, ਤਿੰਨ ਸਾਲ ਦਾ ਬੱਚਾ ਹੋ ਗਿਆ। ਇੱਥੇ ਤੇ ਵੇਖੋ ਨਾ ਤੁਸੀਂ, ਸਮਾਂ ਲੰਘ ਜਾਵੇ, ਘਰ 'ਚ ਔਲਾਦ ਨਾ ਹੋਵੇ, ਬੰਦਾ ਕੈਨੇਡਾ ਅਮਰੀਕਾ ਕਿਤੇ ਵੀ ਹੋਵੇ ਹਾਂ, ਪਰ ਘਰ 'ਚ ਖੁਸ਼ਖਬਰੀ ਹੋਵੇ, ਸਾਰਾ ਕੁਝ ਛੱਡ ਕੇ ਬੰਦਾ ਆ ਜਾਂਦਾ ਹੈ। ਤੁਸੀਂ ਜਰਾ ਸੋਚੋ, ਧਾਰਮਿਕ ਧਰਮ ਦੇ ਪ੍ਰਚਾਰ ਨੂੰ, ਸੱਚ ਦੇ ਪ੍ਰਚਾਰ ਨੂੰ ਗੁਰੂ ਸਾਹਿਬ ਜੀ ਨੇ ਕਿੰਨੀ ਵੱਡੀ ਅਹਿਮੀਅਤ ਦਿੱਤੀ ਹੋਏਗੀ। ਮੋਹ ਹੀ ਨਹੀਂ ਕੋਈ। ਐਸਾ ਨਹੀਂ ਵੀ ਆਪਣੇ ਬੱਚੇ ਦੇ ਨਾਲ ਮਹਾਰਾਜ ਪਿਆਰ ਨਾ ਕਰਦੇ ਹੋਣਗੇ। ਚਲੋ ਮੈਂ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਮਹਾਰਾਜ ਆਪ ਪੰਜਾਬ ਆ ਜਾਂਦੇ ਨੇ ਹਾਲਾਤਾਂ ਨੂੰ ਵੇਖ ਕੇ। ਸਤਿਗੁਰੂ ਬਾਅਦ ਵਿੱਚ ਫਿਰ ਸੁਨੇਹਾ ਭੇਜਦੇ ਨੇ ਵੀ ਉਸ ਤੋਂ ਬਾਅਦ ਲਗਭਗ ਪੰਜ ਕੁ ਸਾਲ, ਪੰਜ ਛੇ ਸਾਲ ਦੀ ਉਮਰ ਹੋ ਜਾਂਦੀ ਹੈ, ਬਾਅਦ ਵਿੱਚ ਅਨੰਦਪੁਰ ਸਾਹਿਬ ਆਉਂਦੇ। ਪੰਜ ਸਾਲ ਉੱਥੇ ਲੰਘ ਗਏ। ਪੰਜਾਂ ਦੇ ਵਿੱਚ ਤੁਸੀਂ ਚਾਰ ਕੁ ਸਾਲ ਜੋੜ ਦੋ ਜੋੜ ਦੋ ਨੌ ਸਾਲ ਬਣ ਗਏ। ਗਿਆਨੀ ਸੋਹਣ ਸਿੰਘ ਸੀਤਲ ਹੋਣਾ ਨੇ ਸਵਾ ਕੁ ਨੌ ਸਾਲ ਦੀ ਉਮਰ ਦੱਸਿਆ ਜਦੋਂ ਗੁਰਤਾ ਗੱਦੀ ਤੇ ਗੋਬਿੰਦ ਰਾਏ ਜੀ ਬਿਰਾਜਮਾਨ ਹੋ ਜਾਂਦੇ, ਸਵਾ ਕੁ ਨੌ ਸਾਲ। ਹੁਣ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰੋ ਵੀ ਇੱਕ ਬਾਪ ਦੀ ਗੋਦ ਦੇ ਵਿੱਚ ਉਹਦਾ ਪੁੱਤਰ ਕਿੰਨੇ ਸਾਲ ਖੇਡਿਆ ਜੀ? ਲਗਭਗ ਚਾਰ ਕੁ ਸਾਲ, ਚਾਰ ਸਾਲ। ਸੌਖਾ ਹੀ ਜੀ। ਇਹ ਗੱਲਾਂ ਜੇ ਮਹਿਸੂਸ ਕਰਾਂਗੇ, ਦਿਲ ਦੀ ਦਹਿਲੀਜ਼ ਤੱਕ ਪਹੁੰਚਾਵਾਂਗੇ, ਆਪਾਂ ਵੀ ਤੇ ਗ੍ਰਸਤੀ ਹਾਂ, ਆਪਾਂ ਵੀ ਤੇ ਪਰਿਵਾਰਾਂ ਵਾਲੇ ਹਾਂ। ਆ ਕੇ ਫਰਿਆਦੀ ਹੋਏ, ਫਰਿਆਦ ਕੀਤੀ ਤੇ ਗੋਬਿੰਦ ਰਾਏ ਜੀ ਨੇ ਕੀ ਇੱਕ ਗੱਲ ਆਖੀ, ਆਹ ਤੇ ਪਤਾ ਨਹੀਂ ਕੀ ਸਾਨੂੰ ਸੁਣਾ ਦਿੱਤਾ ਜੀ। ਗੋਬਿੰਦ ਰਾਏ ਜੀ ਬਾਹਰ ਖੇਡਦੇ ਪਏ ਸੀ, ਅੰਦਰ ਆਏ ਤੇ ਗੋਬਿੰਦ ਰਾਏ ਜੀ ਨੇ ਆਖਿਆ ਜੀ ਤੁਹਾਡੇ ਤੋਂ ਵੱਡਾ ਕੋਈ ਧਰਮੀ ਕੌਣ ਹੋ ਸਕਦਾ? ਨਾ ਭਾਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੀਵਾਨ ਲੱਗਾ ਹੋਵੇ ਤੇ ਪੁੱਤਰ ਬਾਹਰ ਖੇਡਦਾ ਹੋਵੇ, ਕਿੱਦਾਂ ਹੋ ਸਕਦਾ ਹੈ? ਨਾ। ਦੀਵਾਨ ਸਜਿਆ ਹੋਇਆ ਹੈ, ਸਤਿਗੁਰੂ ਵੀ ਉਸੇ ਦੀਵਾਨ ਦੇ ਵਿੱਚ ਬਿਰਾਜਮਾਨ। ਫਰਿਆਦ ਹੈ, ਮਹਾਰਾਜ ਬਖਸ਼ਿਸ਼ ਕਰੋ, ਕਿਰਪਾ ਕਰੋ, ਤੁਹਾਡੇ ਤੋਂ ਬਿਨਾਂ ਸਾਡੀ ਕੋਈ ਪੱਤ ਨਹੀਂ ਰੱਖ ਸਕਦਾ। ਵੈਸੇ ਨਾ ਇੱਕ ਕਵੀ ਕਾਸਦ ਹੋਇਆ ਜੀ, ਉਹਨੇ ਬੜੀ ਸੋਹਣੀ ਗੱਲ ਆਖੀ। ਉਹ ਕਹਿੰਦਾ ਜੀ, ਕਵੀ ਤੇਰੀ ਕੁਰਬਾਨੀ ਦੇ ਗਾਉਣ ਸੋਹਲੇ, ਮੈਂ ਅਣਜਾਣ ਕਾਸਦ ਕਿਹੜੇ ਬੋਲ ਬੋਲਾਂ, ਸਾਰੀ ਸ੍ਰਿਸ਼ਟੀ ਦੇ ਵਿੱਚ ਤੇਰਾ ਸਾਨੀ ਕੋਈ ਨਹੀਂ, ਕਿਹੜੀ ਤੱਕੜੀ 'ਚ ਤੇਰਾ ਇਸ਼ਕ ਤੋਲਾਂ। ਹੇ ਗੁਰੂ ਤੇਗ ਬਹਾਦਰ ਸਾਹਿਬ, ਤੇਰਾ ਸਾਨੀ ਕੋਈ ਹੋ ਸਕਦਾ? ਨਾ ਤੂੰ ਬੁੱਤ ਪੂਜੇ, ਨਾ ਤੂੰ ਤਿਲਕ ਲਾਏ, ਨਾ ਤੂੰ ਪਾਏ ਜੰਜੂ ਆਪਣੇ ਤਨ ਉੱਤੇ, ਪਰ ਤਿਲਕ ਤੇ ਜੰਜੂ ਦੀ ਰੱਖਿਆ ਲਈ ਦਿੱਤਾ ਸੀਸ ਅਤੀ ਪ੍ਰਸੰਨ ਹੋ। ਨਾ ਤੇ ਤੂੰ ਤਿਲਕ ਲਾ ਰਿਹਾ ਏ, ਨਾ ਤੂੰ ਜੰਜੂ ਪਾ ਰਿਹਾ ਏ, ਨਾ ਤੂੰ ਮੂਰਤੀ ਪੂਜਾ ਕਰੇ। ਸੋਚੋ ਜਰਾ ਕੁ, ਸਿੱਖ ਫਲਸਫਾ ਇਹਨਾਂ ਵਿਚਾਰਧਾਰਾ ਦੇ ਖਿਲਾਫ ਹੈ। ਜੇ ਵਿਚਾਰਕ ਧਾਰਾ ਵੇਖੀਏ, ਨਾ ਅਸੀਂ ਬੁੱਤ ਪੂਜਦੇ ਹਾਂ, ਨਾ ਅਸੀਂ ਤਿਲਕ ਲਾਉਂਦੇ ਹਾਂ, ਨਾ ਅਸੀਂ ਜੰਜੂ ਪਾਉਂਦੇ ਹਾਂ, ਪਰ ਖਿਆਲ ਕਰਨਾ ਸਿੱਖ ਫਲਸਫਾ ਸਤਿਕਾਰ ਸਭਨਾਂ ਦਾ ਕਰਦਾ। ਮਹਾਰਾਜ ਤੁਸੀਂ ਤੇ ਸਹਿਮਤ ਨਹੀਂ, ਪਰ ਫਿਰ ਵੀ ਸੀਸ ਤੁਸੀਂ ਪ੍ਰਸੰਨ ਹੋ ਕੇ ਦਿੱਤਾ। ਉਹ ਫਿਰ ਇੱਕ ਗੱਲ ਬੜੀ ਕਮਾਲ ਦੀ ਲਿਖਦੇ ਨੇ, ਕਹਿੰਦੇ ਅਬ ਤੱਕ ਜੇ ਤੂੰ ਸੁਣਾ ਹੋਗਾ, ਕਹਿੰਦੇ ਇਹ ਗੱਲਾਂ ਸੁਣੀਆਂ ਨੇ ਸਾਰੀਆਂ ਸਾਰਿਆਂ ਨੇ ਵੀ ਕਾਤਲ ਮਕਤੂਲ ਕੇ ਪਾਸ ਜਾਤਾ ਹੈ। ਕਾਤਲ ਤੋਂ ਭਾਵ ਹੁੰਦਾ ਜਿਹੜਾ ਕਤਲ ਕਰਦਾ ਹੈ, ਮਕਤੂਲ ਤੋਂ ਭਾਵ ਜਿਹਦਾ ਕਤਲ ਕਰਨਾ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਾਤਲ ਕੇ ਪਾਸ ਜਾਕਰ ਉਲਟੀ ਗੰਗਾ ਵਹਾ ਦੀ। ਤੁਸੀਂ ਉਲਟੀ ਗੰਗਾ ਦੇ ਮੁਹਾਵਰੇ ਬਹੁਤ ਸੁਣੇ ਹੋਣਗੇ, ਪਰ ਉਲਟੀ ਗੰਗਾ ਨੂੰ ਵਹਾਇਆ ਕਿਵੇਂ ਜਾਂਦਾ ਹੈ, ਗੁਰੂ ਤੇਗ ਬਹਾਦਰ ਜੀ ਨੇ ਸੱਚ ਕਰਕੇ ਵਿਖਾਇਆ ਹੈ। ਉਲਟੀ ਗੰਗਾ ਦੇ ਅਰਥ ਦੱਸੇ ਨੇ। ਆਪ ਹੀ ਤੁਰ ਪਏ ਸੀ ਮਹਾਰਾਜ ਦੀ ਗ੍ਰਿਫਤਾਰੀ ਵਾਸਤੇ ਅਨੰਦਪੁਰ ਸਾਹਿਬ ਤੋਂ, ਜਦੋਂ ਸੰਗਤਾਂ ਦੇ ਨਾਲ ਮਿਲਾਪ ਹੋਇਆ ਹੈ, ਕਹਿਣਾ ਪਿਆ ਜੀ ਮਹਾਰਾਜ ਆਪ ਹੀ ਤੁਰੇ, ਆਪ ਹੀ ਸ਼ਹਾਦਤ ਦਾ ਜਾਮ ਪੀਣ ਵਾਸਤੇ, ਕੁਰਬਾਨ ਹੋਣ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਰ ਪਏ।
ਇਧਰੋਂ ਗੋਬਿੰਦ ਰਾਏ ਜੀ ਨੂੰ ਗੁਰਤਾ ਗੱਦੀ ਦਾ ਤਿਲਕ, ਕਿਉਂਕਿ ਭਾਈ ਸਾਹਿਬ ਜੀ ਕਹਿ ਕੇ ਗਏ ਸੀ, ਕਿਉਂਕਿ ਅਗਲੇ ਦੀਵਾਨਾਂ ਦੇ ਵਿੱਚ ਮੈਂ ਵਿਸਥਾਰ ਦੇ ਨਾਲ ਇਹ ਆਪ ਜੀ ਦੇ ਨਾਲ ਵਿਚਾਰਾਂ ਕਰਨੀਆਂ ਨੇ, ਕਿਉਂਕਿ ਚਾਰ ਪੰਜ ਦੀਵਾਨ ਆਪਣੇ ਕੋਲ ਹੈਗੇ ਨੇ। ਮੇਰੇ ਵੀ ਮਨ ਦੇ ਬੜੇ ਵਲਵਲੇ ਨੇ, ਇਤਿਹਾਸ ਛਪਾਇਆ ਬਹੁਤ ਗਿਆ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰਕ ਦੌਰਾ, ਮਹਾਰਾਜ ਨੇ ਕਿੰਨੇ ਕਿੰਨੇ ਵੱਡੇ ਪਰਉਪਕਾਰ ਕੀਤੇ ਨੇ, ਕਿੱਥੇ ਕਿੱਥੇ ਗਏ ਨੇ, ਅਸੀਂ ਅਗਲੇ ਦੀਵਾਨਾਂ ਦੇ ਵਿੱਚ ਵਿਸਥਾਰ ਸਹਿਤ ਅਸੀਂ ਇਹ ਵਿਚਾਰਾਂ ਕਰਨੀਆਂ ਨੇ। ਤੇ ਮੇਰੀ ਬੇਨਤੀ ਹੈ ਸਾਧ ਸੰਗਤ ਜੀ, ਪ੍ਰਸੰਗ ਜਿਹੜਾ ਹੁੰਦਾ ਨਾ, ਜੇ ਆਪਾਂ ਨਿਤ ਆਵਾਂਗੇ, ਰੋਜ਼ ਆਵਾਂਗੇ ਤੇ ਫਿਰ ਇਤਿਹਾਸ ਦਾ ਪਤਾ ਲੱਗਦਾ। ਇਤਿਹਾਸ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਵੀ ਕੁਝ ਕਿਤਾਬਾਂ ਜਿਹੜੀਆਂ ਨੇ ਐਦਾਂ ਦੀਆਂ ਲਿਖ ਦਿੱਤੀਆਂ ਸੀ, ਔਰੰਗਜ਼ੇਬ ਨੂੰ ਬਰੀ ਕੀਤਾ ਗਿਆ, ਔਰੰਗਜ਼ੇਬ ਨੂੰ, ਔਰੰਗਜ਼ੇਬ ਦੀ ਸਿਫਤ ਕੀਤੀ ਗਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਨਾਹਗਾਰ ਪੇਸ਼ ਕੀਤਾ ਗਿਆ। ਐਸੀਆਂ ਕਿਤਾਬਾਂ ਵੀ ਲਿਖ ਮਾਰੀਆਂ ਅਗਲਿਆਂ। ਨਾ ਵਿਚਾਰਾਂਗੇ, ਨਾ ਸਮਝਾਂਗੇ ਤੇ ਕੋਈ ਵੀ ਸਾਨੂੰ ਗੁੰਮਰਾਹ ਕਰਕੇ ਜਾ ਸਕਦਾ ਹੈ, ਕੋਈ ਵੀ। ਜਿਹੜਾ ਪੱਖ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਸਤਿਗੁਰੂ ਜੀ ਨੇ ਗੁਰਤਾ ਗੱਦੀ ਗੱਦੀ ਦਾ ਤਿਲਕ ਲਾਇਆ ਗੋਬਿੰਦ ਰਾਏ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਆਪ ਸਤਿਗੁਰੂ ਜੀ ਸ਼ਹਾਦਤ ਦੇਣ ਵਾਸਤੇ। ਅੱਜ ਸਾਢੇ ਤਿੰਨ ਸੌ ਸਾਲਾ ਅਸੀਂ ਮਨਾ ਰਹੇ ਹਾਂ ਗੁਰਤਾ ਗੱਦੀ ਦਿਵਸ ਵੀ ਤੇ ਸ਼ਹਾਦਤ ਦੇ ਸੰਬੰਧ ਦੇ ਵਿੱਚ ਵੀ। ਜਿਹੜਾ ਗੁਰਤਾ ਗੱਦੀ ਦਾ ਕਨਸੈਪਟ ਹੈ ਨਾ ਸਾਧ ਸੰਗਤ, ਇਹ ਗੁਰੂ ਦਾ ਫੈਸਲਾ ਹੈ, ਗੁਰੂ ਦਾ ਫੈਸਲਾ। ਕਈ ਵਾਰ ਸਾਡੇ ਮਨਾਂ ਦੇ ਵਿੱਚ ਇੱਕ ਬੜੇ ਸਵਾਲ ਆਉਂਦੇ ਨੇ, ਕਰਦੇ ਵੀ ਹੋਣਗੇ, ਤੁਹਾਡੇ ਮਨਾਂ 'ਚ ਵੀ ਹੋਣਗੇ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਕਮਾਈ ਘੱਟ ਸੀ, ਉਹਨਾਂ ਨੂੰ ਕਿਉਂ ਨਹੀਂ ਗੁਰਤਾ ਗੱਦੀ ਮਿਲੀ? ਭਾਈ ਗੁਰਦਾਸ ਜੀ ਦੀ ਕਮਾਈ ਘੱਟ ਸੀ, ਬੜੇ ਬੜੇ ਪਰਿਵਾਰ ਨੇ ਜਿਨ੍ਹਾਂ ਨੇ ਬੜੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਕਿ ਉਹਨਾਂ ਦੀ ਕਮਾਈ ਘੱਟ ਸੀ? ਇਹ ਸਿੱਖ ਦਾ ਫੈਸਲਾ ਨਹੀਂ ਕਿ ਗੁਰਤਾ ਗੱਦੀ ਕਿਹਨੂੰ ਦੇਣੀ। ਆ ਬੇਨਤੀ ਨੂੰ ਸੁਣਿਓ ਮੇਰੀ ਉਹ ਭੈਣੋ, ਧਿਆਨ ਦਿਓ ਥੋੜਾ ਜਿਹਾ। ਗੁਰਤਾ ਗੱਦੀ ਵਾਲਾ ਜਿਹੜਾ ਕਨਸੈਪਟ ਹੈ ਨਾ, ਇਹ ਸਭ ਬਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਗੁਰੂ ਜਿਹਦੇ ਤੇ ਪ੍ਰਸੰਨ ਹੋ ਜਾਵੇ ਉਹਨੂੰ ਇਹ ਬਖਸ਼ਿਸ਼ ਦਿੰਦਾ ਹੈ। ਹਾਲਾਂਕਿ ਤੁਸੀਂ ਉਸ ਤਰਾਜੂ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੂੰ ਤੋਲ ਕੇ ਵੇਖ ਲਓ, ਭਾਈ ਗੁਰਦਾਸ ਜੀ ਦਾ ਜੀਵਨ ਵੇਖ ਲਓ, ਰੰਚਕ ਮਾਤਰ ਵੀ ਇਹ ਤੁਹਾਨੂੰ ਕਿਤੇ ਵੀ ਕਮੀ ਨਹੀਂ ਲੱਭੇਗੀ। ਨਾ ਕਮੀ ਹੈ, ਨਾ ਸਿੱਖ ਦੇ ਜ਼ਿਹਨ 'ਚ ਸਵਾਲ ਹੋਣਾ ਚਾਹੀਦਾ ਹੈ, ਕੋਈ ਕਮੀ ਨਹੀਂ ਸਿੱਖਾਂ ਦੇ ਵਿੱਚ।
ਪਰ ਉਹ ਸਿਧਾਂਤ, ਉਹ ਵਿਚਾਰਧਾਰਾ ਕੇਵਲ ਗੁਰੂ ਦਾ ਫੈਸਲਾ ਹੈ ਤੇ ਗੁਰੂ ਦੇ ਫੈਸਲੇ ਨੂੰ ਸਿੱਖ ਸਿਰ ਮੱਥੇ ਪ੍ਰਵਾਨ ਕਰਦਾ ਹੈ। ਸੰਨ ਸੋਲਾਂ ਸੌ ਪਚੱਤਰ ਸਤਿਗੁਰੂ ਜੀ, ਇੱਕ ਗੱਲ ਮੈਂ ਹੋਰ ਸਾਂਝੀ ਕਰ ਦੇਵਾਂ, ਇਹ ਗੁਰੂ ਘਰ ਦਾ ਨਿਯਮ ਰਿਹਾ ਹੈ, ਜਿਉਂਦਿਆਂ ਜਿਉਂਦਿਆਂ ਗੁਰਤਾ ਗੱਦੀ ਦਾ ਕਨਸੈਪਟ ਹੈ ਸਿੱਖੀ ਅੰਦਰ, ਮਰਨ ਤੋਂ ਬਾਅਦ ਨਹੀਂ ਹੈ, ਜਿਉਂਦਿਆਂ। ਜੇ ਗੁਰੂ ਨਾਨਕ ਸਾਹਿਬ ਜੀ ਭਾਈ ਲਹਿਣੇ ਨੂੰ ਅੰਗਦ ਬਣਾਉਂਦੇ ਨੇ ਤੇ ਖਿਆਲ ਕਰਨਾ ਵੀਹ ਦਿਨ ਜਿਉਂਦੇ ਵੀ ਰਹੇ ਨੇ, ਗੁਰਤਾ ਗੱਦੀ ਤੇ ਬਿਠਾਇਆ ਗੁਰੂ ਅੰਗਦ ਸਾਹਿਬ ਜੀ ਨੂੰ, ਉਹ ਤੋਂ ਬਾਅਦ ਵੀਹ ਦਿਨ ਜਿਉਂਦੇ ਰਹੇ, ਬਾਅਦ ਵਿੱਚ ਜੋਤੀ ਜੋਤ ਸਮਾਏ। ਇਸੇ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵੀ ਸ਼ਹਾਦਤ ਦੇਣ ਤੋਂ ਪਹਿਲਾਂ ਪਹਿਲਾਂ ਗੋਬਿੰਦ ਰਾਏ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਸਿਧਾਂਤ ਦੇ ਕੇ ਉਹ ਵਿਚਾਰਧਾਰਾ ਨੂੰ ਅਮਲੀ ਜਾਮਾ ਪਹਿਨਾ ਕੇ ਜੋ ਵਿਚਾਰਧਾਰਾ ਚੱਲਦੀ ਆ ਰਹੀ। ਤੇ ਖਿਆਲ ਕਰਨਾ, ਸਰੀਰ ਬਦਲਿਆ ਹੈ, ਜੋਤ ਇੱਕ ਹੀ ਹੈ। ਇਹ ਵੀ ਕਈ ਵਾਰ ਭੁਲੇਖੇ ਨੇ, ਜਿਹੜੇ ਗੁਰੂ ਨਾਨਕ ਨੂੰ ਪਿਆਰ ਕਰਦੇ ਨੇ ਉਹ ਕਈ ਵਾਰ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਨਹੀਂ ਚੰਗੀ ਲੱਗਦੀ। ਉਹ ਕਹਿੰਦੇ ਜੀ ਬਾਪੂ ਨੇ ਕਿਰਪਾਨ ਫੜੀ, ਕਈਆਂ ਨੂੰ ਕਿਰਪਾਨ ਵਾਲਾ ਬਾਪੂ ਚੰਗਾ ਨਹੀਂ ਲੱਗਦਾ। ਇਦਾਂ ਦੀ ਵਿਚਾਰ ਵੀ ਬਣਾ ਦਿੱਤੀ ਗਈ। ਨਾ ਭਾਈ, ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਿਚਾਰ ਹੈ ਉਹੀ ਗੁਰੂ ਗੋਬਿੰਦ ਸਿੰਘ ਜੀ, ਕੋਈ ਫਰਕ ਨਹੀਂ। ਸਤਿਗੁਰੂ।